ਰਾ- ਮੈਂ ਤਾਂ ਰਾਜਨੀਤੀ ਕਰਦਾ, ਮੈਂ ਕਹਣਾ ਵੀ ਮੈਂ ਇਲੈਕਸ਼ਨ ਵੀ ਲੜਨੀ ਆ, ਮੈਂ ਐਮਐਲਏ ਦੀ ਇਲੈਕਸ਼ਨ ਵੀ ਲੜਨੀ ਚਾਹੁੰਦਾ। ਮੈਂ ਕੁਝ ਝੂਠ ਨਹੀਂ ਬੋਲਦਾ, ਮੈਂ ਲੜਨੀ ਚਾਹੁੰਦਾ, ਪਰ ਮੈਂ ਰਾਜਨੀਤੀ ਤਾਂ ਤਾਂ ਕਰੂੰਗਾ, ਇਲੈਕਸ਼ਨ ਤਾਂ ਤਾਂ ਲੜੂੰਗਾ ਜੇ ਸਾਡੇ ਮੁੰਡੇ ਬਚੂਗੇ। ਮੈਂ ਕਹਾਂ ਮੈਂ ਬਣ ਐਮਐਲਏ ਜਾਵਾਂ, ਮੈਂ ਮੈਂ ਕਿਸੇ ਦਾ ਟੌਟ ਦਲਾਲ ਜਾਂ ਕਿਸੇ ਨੂੰ ਬਚਾਉਣ ਦੇ ਚੱਕਰ ਵਿੱਚ ਮੈਂ ਘਰੇ ਬਹਿ ਜਾਵਾਂ, ਕਿੱਦਾਂ ਬਣਾਂਗੇ? ਰਾਜਨੀਤੀ ਤਾਂ ਤਾਂ ਹੀ ਕਰਾਂਗੇ ਨਾ ਜੇ ਯੂਥ ਬਚੂਗਾ।
ਆਖਰ 'ਚ ਕੀ ਅਪੀਲ ਕਰਦੇ ਹੋ ਨੌਜਵਾਨਾਂ ਨੂੰ?
ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ, ਭਗਤ ਸਿੰਘ ਦੇ ਜੀਵਨ ਨੂੰ ਦੇਖੋ, ਉਹਨਾਂ ਨੇ ਪੰਜਾਬ ਭਾਰਤ ਵਾਸਤੇ, ਪੰਜਾਬ ਵਾਸਤੇ ਬਹੁਤ ਕੁ ਕਰਿਆ। ਪੰਜਾਬ 'ਚ ਕਿੱਡੇ ਗਦਰੀ ਬਾਬੇ ਹੋਏ। ਆਪਾਂ ਯਾਰ ਕਿਰਤ ਕਮਾਈ ਕਰਨੇ ਵਾਲੇ businessman, doctor, engineer, I S, I P S ਬਣੋ। ਆਪਾਂ ਯਾਰ ਗੈਂਗਸਟਰ ਬਣ ਕੇ ਜਿਹੜੇ ਕਾਰੋਬਾਰੀਆਂ ਤੇ ਧਮਕੀ ਦੇ ਕੇ ਪੈਸਿਆਂ ਗੱਲ ਆਪਣਾ ਘਰ ਚਲਾਉਣਾ ਚਾਹੁੰਦੇ ਆ ਯਾਰ।
ਆਪ ਸਰਕਾਰ ਦੀ ਜਿਹੜੀ ਇਹ ਕਾਰਵਾਈ ਚੱਲ ਰਹੀ ਹੈ ਨਸ਼ੇ ਦੀ, ਤੁਸੀਂ ਇਹਨੂੰ ਦਸ ਦੇ ਵਿੱਚੋਂ ਕਿੰਨੇ ਨੰਬਰ ਦਵੋਗੇ ਜੀ?
ਮੈਂ ਇਹਦੇ ਵਿੱਚ ਤੇ ਕੋਈ ਨੰਬਰ ਨਹੀਂ ਦਿੰਦਾ, ਨਾ ਮੈਂ ਜ਼ੀਰੋ ਦੇਵਾਂ, ਨਾ ਮੈਂ ਦਸ ਦੇਵਾਂ। ਮੈਂ ਕਹਿੰਦਾ ਵੀ ਜਿਹੜੇ ਨਸ਼ਾ ਸਮਗਲਰ ਹੈ, ਚਾਹੇ ਉਹ ਲੀਡਰ ਹੈ ਚਾਹੇ ਉਹ ਪੁਲਿਸ ਅਫਸਰ ਹੈ, ਚਾਹੇ ਸਿਵਲ ਦੇ ਅਫਸਰ ਹੈ, ਸਭ ਦੀ ਜਾਂਚ ਕਰੋ।
ਜੀ,
ਮੈਂ ਕਹਿੰਦਾ ਵੀ ਇੱਥੇ ਤੱਕ ਇਹ ਨਸ਼ਾ ਮੁਹਿੰਮ ਨਹੀਂ ਰਹਿਣੀ ਚਾਹੀਦੀ ਵੀ ਕਿਸੇ ਗਰੀਬ ਗੱਲ ਆਪਾਂ ਉਹ ਕਰ ਦਈਏ। ਮੈਂ ਕਹਿੰਦਾ ਵੀ ਬੜੀਆਂ ਮੱਛੀਆਂ ਫੜੋ, ਅਸੀਂ ਵੀ ਸਾਥ ਦੇਣ ਨੂੰ ਤਿਆਰ ਹਾਂ। ਮੇਰਾ ਸਾਰੇ ਅਫਸਰਾਂ ਨੂੰ ਪਤਾ ਕਿ ਰਵੀ ਸਾਥ ਦਿੰਦਾ ਰਹਿੰਦਾ, ਮੈਂ ਹੁਣ ਵੀ ਦਿੰਦਾ, ਮੈਂ ਹੁਣ ਵੀ ਲਿਸਟ ਤਿਆਰ ਕਰ ਰਿਹਾ। ਯਾਰ ਹੁਣ ਆਪਾਂ ਪੀਣੇ ਵਾਲੇ ਦਾ ਕੀ ਕਸੂਰ ਆ? ਪੀਣੇ ਵਾਲੇ ਨੂੰ ਅਸੀਂ ਫਸਾ ਦਈਏ ਉਹਦੇ ਫਿਰ ਉਹਦਾ ਆਪਾਂ ਪੁਲਿਸ ਨੂੰ ਚਾਹੀਦਾ ਬੜੇ ਮਗਰਮੱਛ ਲੀਡਰ, ਚਾਹੇ ਬੇਸ਼ੱਕ ਅਫਸਰ ਹੋਣ, ਮੈਨੂੰ ਕਹਿਣ 'ਚ ਕੋਈ ਉਹਦੇ ਵਿੱਚ ਉਹ ਨਹੀਂ ਹੈਗਾ, ਉਹਨਾਂ ਨੂੰ ਫੜੋ। ਛੋਟਿਆਂ ਦੀ ਕੀ ਆ ਜ਼ਰੂਰਤ ਹੈ?
ਇਹ ਤਾਂ ਮਾਨ ਸਾਹਿਬ ਵੀ ਕਹਿ ਰਹੇ ਆ ਕਿ ਜਿਹੜਾ ਕੋਈ ਨਸ਼ਾ ਕਰਦਾ ਹੈ ਉਹਨੂੰ ਮੈਡੀਕਲ ਜਿਹੜਾ ਟ੍ਰੀਟਮੈਂਟ ਦਿੱਤਾ ਜਾਵੇ, ਉਸਦਾ ਇਲਾਜ ਕਰਾਇਆ ਜਾਵੇ, ਜੋ ਨਸ਼ਾ ਵੇਚਦਾ ਉਸਦੇ ਉੱਤੇ ਕਾਰਵਾਈ ਹੋਵੇ।
ਕਿੱਥੇ ਕਰਾਈਏ ਇਲਾਜ? ਉਹ ਵੀ ਖੋਲੋ, ਡੀ ਐਡਿਕਸ਼ਨ ਸੈਂਟਰ ਵੀ ਖੋਲ੍ਹਣੇ ਚਾਹੀਦੇ, ਹਸਪੀਟਲਾਂ 'ਚ ਸੁਵਿਧਾ ਵੀ ਦਈਏ।
ਜੀ।
ਹੁਣ ਆਪਾਂ ਇੱਥੇ ਹਾਹਾਕਾਰ ਮਚੀ ਵੀ ਅੱਡੀ ਨਸ਼ਾ ਛੱਡ ਕੇ ਲੋਕ ਕੰਧਾਂ 'ਚ ਵੱਜਦੇ ਫਿਰਨ।
ਨਹੀਂ, ਉੱਥੇ ਤਾਂ ਫਿਰ ਜਿਹੜੇ ਉਹ ਫਿਰ ਦਵਾਈ ਦੇ ਰਹੇ ਆ ਜੀਭ ਵਾਲੀ ਗੋਲੀ, ਉਹ ਤਾਂ ਹਸਪੀਟਲ ਦੇ ਵਿੱਚ ਇਲਾਜ ਤਾਂ ਚੱਲ ਰਿਹਾ ਹੈ ਨਾ।
ਹਾਂਜੀ, ਉਹ ਮਹਾਰਾਜ ਤੁਹਾਨੂੰ ਵੀ ਪਤਾ, ਤੁਸੀਂ ਮੇਰੇ ਭਰਾ ਐ ਬੜੇ, ਇੱਕ ਗੋਲੀ ਨਾਲ ਆਪਾਂ ਨਸ਼ੇ ਦੀ ਤੋੜ ਨੂੰ ਲੋਹੇ ਨੂੰ ਲੋਹਾ ਵੱਢ ਸਕਦਾ ਕਦੇ? ਮੈਨੂੰ ਇੱਕ ਗੱਲ ਦੱਸੋ, ਲੋਹੇ ਨੂੰ ਲੋਹਾ ਵੱਢੂਗਾ? ਪਰ ਗੱਲ ਇਹ ਆ ਵੀ ਆਪਾਂ ਡੀ ਐਡਿਕਸ਼ਨ ਸੈਂਟਰ ਖੋਲੀਏ, ਆਪਾਂ ਜਿਹੜੇ ਗਰਾਊਂਡ ਆ ਉਹ ਤਿਆਰ ਕਰੀਏ, ਆਪਾਂ ਇੱਕ ਅਫਸਰਾਂ ਦੀ ਜ਼ਿੰਮੇਵਾਰੀ ਫਿਕਸ ਕਰੀਏ।
ਲੋ- ਬਿਲਕੁਲ ਵੜਦਾ ਹੈ।
ਮੈਂ ਕਹਿੰਦਾ ਵੀ ਪੰਚਾਂ ਸਰਪੰਚਾਂ ਦੀ ਜ਼ਿੰਮੇਵਾਰੀ ਵੀ ਫਿਕਸ ਹੋਣੀ ਚਾਹੀਦੀ ਵੀ ਤੁਹਾਡੇ ਪਿੰਡ ਮਾ ਨਸ਼ਾ ਵਿਕਿਆ ਤਾਂ ਤੁਸੀਂ ਜ਼ਿੰਮੇਵਾਰ ਹੈ।
ਨਹੀਂ।
ਠੀਕ ਆ, ਇਹ ਤਾਂ ਆਪਾਂ ਕਹਿ ਦਿੰਦੇ ਆ ਗੋਲੀਆਂ ਨਸ਼ਾ, ਇੱਕ ਨਸ਼ਾ ਛੱਡਦੇ ਆ, ਦੂਈ ਗੋਲੀ ਜੀਭ ਰੱਖ ਕੇ ਆਪਾਂ ਉਹਦਾ ਤੋੜ ਪੂਰੀ ਕਰ ਦਿੰਦੇ ਆ। ਇਹ ਐਦਾਂ ਕਿ।